ਖਾ ਰਹੇ ਆ ਦਵਾ ਦਵ ਤੇ ਇਹਦਾ ਮੂੰਹ ਦੇ ਵਿੱਚ ਦੇਖੋ ਕਿਵੇਂ। ਤੇ ਆਹ ਸਾਡਾ ਹੁਸਨ ਦੇਖੋ ਇੱਧਰ।
ਉਹਨੇ ਪੂਰੀ ਭੁੱਕੜ की तरह खा रही है।
ਤੇ ਤੇ ਗੱਲ ਆ ਦੇਣੀ ਹੈ ਕਿਵੇਂ ਖਾਂਦਾ ਇਹ।
बहुत खाती है।
ਲੈ ਮੁੱਛਾਂ ਬਣਾ ਲਗਾ ਇਹਨੇ ਹੁਣ। ਤੇ
Hi guys,
तो सो guys,
ਚੁੱਪ।
hi guys, hi guys, ਜੀ।
ਤੇ ਇਹ ਮਨਚੂਰੀਅਨ ਬਣ ਕੇ ਆ ਗਏ ਆ,
ਓਏ
ਮਨਚੂਰੀਅਨ ਵਗੈਰਾ ਬਣਦੇ ਆ ਤੇ ਦੇਖਦੇ ਆ,
ਅਸੀਂ ਨੂਡਲ ਫਿਨਿਸ਼ ਕਰਤੇ, ਹੁਣ ਆ ਗਿਆ ਮਨਚੂਰੀਅਨ। ਮਨਚੂਰੀਅਨ ਵੀ ਟੇਸਟ ਕਰਾਂਗੇ ਤਾਂ ਤੁਹਾਨੂੰ ਦੱਸਾਂਗੇ ਮਨਚੂਰੀਅਨ ਦਾ ਟੇਸਟ ਕਿਹੋ ਜਿਹਾ ਸੀ ਤੇ ਕਰਨ।
ਫਿਰ ਜਾਵਾਂਗੇ ਘਰ ਇਹਨਾਂ ਨੂੰ ਛੱਡਣ। Hello, welcome to my new vlog. ਤੇ ਇਸ ਟਾਈਮ ਬੱਚਿਆਂ ਨੇ ਹੈਗਾ ਕੁਛ ਖਾਣਾ ਤੇ ਅਸੀਂ ਚੱਲੇ ਆ ਉਧਰ, ਬੱਚਿਆਂ ਨੂੰ ਕੁਛ ਖਵਾਉਣ ਲੈ ਕੇ ਜਾ ਰਹੇ ਆਂਗੇ। ਤੇ ਕਿਉਂਕਿ ਦੇਖਦੇ ਆ ਉੱਥੇ ਦੁ- ਦੁਕਾਨ ਦੇ ਉੱਪਰ ਜਾ ਕੇ ਇਹ ਕੀ ਖਾਂਦੇ ਆਗੇ।
ਹੈਲੋ ਗਾਇਸ, ਵੱਡੀ ਚਾਬੀ
ਤੇ ਕਹਿੰਦੇ ਭੁੱਖ ਲੱਗੀ ਪਈ ਆ, ਫਿਰ ਇਹਨਾਂ ਨੂੰ ਘਰੇ ਛੱਡ ਕੇ ਆਵਾਂਗੇ ਕਿਉਂਕਿ ਸਵੇਰੇ ਇਹਨਾਂ ਦਾ ਸਕੂਲ ਵਗੈਰਾ ਹੈਗਾ ਗਾ, ਇਹਨਾਂ ਨੇ ਸਕੂਲ ਜਾਣਾ ਤੇ ਕਾ ਫਿਰ ਕੱਲ੍ਹ ਦਾ ਦਿਨ ਸਕੂਲ ਜਾਣਗੇ, ਫਿਰ ਪਰਸੋਂ ਛੁੱਟੀਆਂ। ਫਿਰ ਅਸੀਂ ਅੱਗੇ ਕਿਉਂਕਿ ਬਲੌਗ ਸ਼ੁਰੂ ਕਰਦੇ ਰਹਿੰਦੇ ਹਾਂ, ਨਵੇਂ ਬਣਾਉਣਾ ਸ਼ੁਰੂ ਕਰਿਆ।
ਨਾ ਮੈਂ
ਤੁਸੀਂ ਵੱਧ ਤੋਂ ਵੱਧ ਦੇਖੋ, ਲਾਈਕ ਸ਼ੇਅਰ ਕਰਿਆ ਕਰੋ। ਤੇ ਆ ਹੁਣ ਸਾਡੇ ਬੱਚੇ ਦੱਸਦੇ ਤੁਹਾਨੂੰ ਕੀ।
हेलो गाइस, सब ज- हम जाएंगे हमने घर घर पर स्कूल जाना है हमने।
ਸਟਾਰਟ ਹੋ ਗਈ। ਔਰ ਰੇਸ ਨਾ ਦੱਬੀ।
अब स्कूल स्कूल जा, ये देखो ये पी बजा रहे हैं
इसको ना ऐसे
स्कूटी।
ਹੈਲੋ ਗਾਇਸ, ਅੱਜ ਅਸੀਂ ਜਾਵਾਂਗੇ ਕੁਛ ਖਾਣ ਤੇ ਜਾਵਾਂਗੇ ਅਸੀਂ ਘਰੇ। ਤੇ ਹੁਣ ਅਸੀਂ ਜਾਂਦੇ ਆ ਅਸੀਂ ਉਧਰ ਦੂਜੇ ਘਰੇ ਤੇ ਉੱਥੋਂ ਜਾਂਦੇ ਜਾਂਦੇ ਕੁਛ ਨਾ ਕੁਛ ਖਾਵਾਂਗੇ। ਤਾਂ ਚਲੋ ਚੱਲਦੇ ਹਾਂ।
Hello guys,
ਚੱਲੀਏ ਉਸ ਨਾ ਲੈ ਛੱਡੋ, ਸਕੂਟਰੀ ਚੱਲ ਜੂਗੀ।
ਚਲੋ ਜੀ, ਛੱਡੋ ਛੱਡੋ, ਚੱਲ।
ਹੈਲੋ ਗਾਇਸ, ਹੁਣ ਹੁਣ ਅਸੀਂ ਸਕੂਟੀ ਸਟਾਰਟ ਕਰ ਲਈ ਤੇ ਹੁਣ ਅਸੀਂ ਜਾਵਾਂਗੇ ਘਰੇ। ਪਹਿਲਾਂ ਕੁਝ ਖਾ ਖੂ ਕੇ ਜਾਵਾਂਗੇ ਘਰੇ।
ਪਹਿਲਾਂ ਬਾਜ਼ਾਰ ਦੇ ਵਿੱਚੋਂ ਕੁਛ ਇਹਨਾਂ ਨੂੰ ਖਵਾਵਾਂਗੇ, ਖਵਾਉਣ ਤੋਂ ਬਾਅਦ ਕਹਿੰਦੇ ਭੁੱਖ ਲੱਗੀ ਪਈ ਆ, ਫਿਰ ਜਾਵਾਂਗੇ ਘਰੇ, ਉਧਰ ਵਗੈਰਾ ਛੱਡਣ ਜਾਵਾਂਗੇ।
ਹਾਂ ਗੇ। हाय गाइस, अब ये आ गई है हुसन।
ਅਸੀਂ ਸਿਵਲ 'ਚ ਆਏ ਹੋਏ ਆ। ਨੂਡਲ ਤੇ ਮਨਚੂਰੀਅਨ ਅਸੀਂ ਆਰਡਰ ਕੀਤਾ ਤੇ ਨੂਡਲ ਤਾਂ ਹਜੇ ਆ ਚੁੱਕੇ ਨੇ, ਮਨਚੂਰੀਅਨ ਆਇਆ ਤੇ ਹੁਣ ਅਸੀਂ ਟੇਸਟ ਕਰਕੇ ਤੁਹਾਨੂੰ ਦੱਸਾਂਗੇ ਕਿਹੋ ਜਿਹਾ ਟੇਸਟ ਆਇਆ।
ਤੇ
ਆ ਗਏ ਸਾਡੇ ਨੂਡਲ।
ਆ ਨਿਊਡਲ ਆ ਗਏ।
ਜੀ, ਇਹ ਹਾਕਾ ਨੂਡਲ ਆ,
ਹਾਂ, ਕਿਹੜਾ ਨਿਊਡਲ ਆ ਇਹ?
ਹਾਂ,
ਹਾਕਾ ਨੂਡਲ।
ਬੋਲ ਗੱਲ।
ਹਾਫ ਨੂਡਲ। ਇਹ ਸੌਸ ਚੱਕ ਲਿਆਈ ਆ ਉੱਥੋਂ ਦੀ।
ਸੌਸ ਐ ਨਹੀਂ ਪਾਉਂਦੇ, ਐਵੇਂ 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 ਗਿਆ।
ਓਏ ਬੰਦ ਕਰ ਦੇ ਇੰਨੀ ਸਾਰੀ ਕਰ।
ਦੋਸਤੋ,
ਖਾ ਕੇ ਦਿਖਾ ਗੱਲ ਫਿਰ ਹੁਣ, ਫਿਰ ਟੇਸਟ ਦੱਸੀ।
ਤੇ
ਗਾਲਾ ਤੇ ਵੰਸ਼ ਨਿਊਡਲ ਖਾ ਰਹੇ ਹਨ ਤੇ ਇਹਦੇ ਹਾਕਾ ਨੇ
ਬਹੁਤ ਟੇਸਟੀ ਮਿਲੇਗਾ।
ਤੇ ਆ ਹੁਸਨ ਸਾਡੀ ਇੱਧਰ ਸੋਸ ਵਗੈਰਾ ਦੀ ਬੋਟਲ ਲੈ ਰੱਖੀ ਆ,
ਗਾਇਸ, ਟੇਸਟੀ।
ਇਹ ਖਾ ਰਹੇ ਆ ਦਵਾ ਦਵ। ਤੇ ਇਹਦਾ ਮੂੰਹ ਦੇ ਵਿੱਚ ਦੇਖੋ ਕਿਵੇਂ। ਤੇ ਆ ਸਾਡਾ ਹੁਸਨ ਦੇਖੋ ਇੱਧਰ।
मैंने पूरी भुक्कड़ की तरह खा दी है।
ਤੇ ਤੇ ਗੱਲ ਆ ਦੇਣੀ ਹੈ ਕਿਵੇਂ ਖਾਂਦਾ ਇਹ।
ਬਹੁਤ ਖਾਧੀ ਹੈ।
ਲੈ ਮੁੱਛਾਂ ਬਣਾ ਲਗਾ ਇਹਨੇ ਹੁਣ। ਇਸ ਟਾਈਮ ਮਨਚੂਰੀਅਨ ਵਗੈਰਾ ਬਣ ਰਹੇ ਆ ਆਪਣੇ, ਤੇ ਮੈਗੀ ਵਗੈਰਾ ਇਹਨਾਂ ਨੇ ਖਾ ਲਈ ਆ ਬੱਚਿਆਂ ਨੇ। ਤੇ ਮੈਗੀ ਵਗੈਰਾ ਖਾਣ ਤੋਂ ਬਾਅਦ ਹੁਣ ਇਹ ਕਰ ਰਹੇ ਆ ਮਨਚੂਰੀਅਨ ਦੀ ਵੇਟ। ਉਧਰ ਸਾਹਮਣੇ ਪਿੱਛੇ ਆਪਣੇ ਆਪਾਂ ਆਰਡਰ ਲਾਇਆ ਸੀ, ਬਾਈ ਸਾਹਿਬ ਬਣਾਈ ਜਾਂਦੇ ਆ, ਕੋਈ ਤਾਜ਼ੀ ਵਗੈਰਾ ਬਣਾ ਕੇ ਦਿੰਦੇ ਹੈਗੇ। ਤੇ ਥੋੜ੍ਹੀ ਜੀ ਗਲਤੀ ਹੋ ਗਈ ਸੀ ਕਿਉਂਕਿ ਵੰਸ਼ ਦਾ ਸਵੇਰੇ ਸਕੂਲ ਆ, ਇਹਦਾ ਬੈਗ ਆਪਣੇ ਘਰੇ ਹੀ ਰਹਿ ਗਿਆ ਸੀ। ਤੇ ਕੱਲ੍ਹ ਸਕੂਲ ਜਾਣ ਤੋਂ ਬਾਅਦ ਫਿਰ ਛੁ- ਇਹਨੂੰ ਲਗਾਤਾਰ ਦੋ ਛੁੱਟੀਆਂ, ਫਿਰ ਅਸੀਂ ਜਾਵਾਂਗੇ ਤਖਤ ਸ੍ਰੀ ਦਮਦਮਾ ਸਾਹਿਬ ਤੇ ਇਹਨਾਂ ਨੂੰ ਦਰਸ਼ਨ ਕਰਾ ਕੇ ਲਿਆਵਾਂਗੇ ਤੇ ਇਤਿਹਾਸ ਬਾਰੇ ਦਿਖਾ ਕੇ ਲਿਆਵਾਂਗੇ ਵੀ ਇੱਥੋਂ ਦਾ ਕੀ ਇਤਿਹਾਸ ਸੀ ਦੱਸਾਂਗੇ, ਤੇ ਮੇਲਾ ਵਗੈਰਾ ਵੀ ਨਾਲ ਹੀ ਦਿਖਾਵਾਂਗੇ ਉੱਥੇ। ਤੇ ਤੇ
Hi guys,
तो guys,
ਚੁੱਪ।
hi guys, hi guys, ਹੁਣ ਜੀ।
ਤੇ ਇਹ ਮਨਚੂਰੀਅਨ ਬਣ ਕੇ ਆ ਗਏ ਆ,
ਓਏ,
ਮਨਚੂਰੀਅਨ ਵਗੈਰਾ ਬਣਦੇ ਆ ਤੇ ਦੇਖਦੇ ਆ,
ਤੇ ਅਸੀਂ ਨੂਡਲ ਫਿਨਿਸ਼ ਕਰਤੇ, ਹੁਣ ਆ ਗਿਆ ਮਨਚੂਰੀਅਨ। ਮਨਚੂਰੀਅਨ ਵੀ ਟੇਸਟ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਮਨਚੂਰੀਅਨ ਦਾ ਟੇਸਟ ਚੱਲਦਾ ਸੀ ਤੇ ਕਰਨ।
ਫਿਰ ਜਾਵਾਂਗੇ ਘਰ ਇਹਨਾਂ ਨੂੰ ਛੱਡਣ। ਅਸੀਂ ਮਨਚੂਰੀਅਨ ਵਗੈਰਾ ਖਾ ਕੇ ਤੇ ਉੱਥੋਂ ਅਸੀਂ ਇਸ ਟਾਈਮ ਚੱਲ ਪਏ ਆ ਘਰ ਨੂੰ, ਤੇ ਕਿਉਂਕਿ ਇਹਨਾਂ ਨੂੰ ਵੀ ਇੱਧਰ ਛੱਡਣਾ ਸੌ ਫੁੱਟੀ ਰੋਡ ਦੇ ਉੱਪਰ, ਤੇ ਫਿਰ ਅਸੀਂ ਜਾਵਾਂਗੇ ਘਰੇ। ਬਹੁਤ ਜ਼ਿਆਦਾ ਟੇਸਟੀ ਸੀਗਾ ਬਾਈ, ਜੇ ਤੁਸੀਂ ਵੀ ਆਉਣਾ ਤਾਂ ਵਿਜ਼ਿਟ ਜ਼ਰੂਰ ਕਰਿਓ। ਆਪਣੇ ਨਾ ਪੈਟਰੋਲ ਪੰਪਾਂ ਸਾਹਮਣੇ ਇੱਧਰਲੇ ਹੱਥ ਸਿਵਲ ਹਸਪੀਟਲ ਵਾਲੇ ਰੋਡ ਤੇ ਸਿਵਲ ਲਾਈਨ ਦੇ ਵਿੱਚ ਬਾਈ ਹੋਰਾਂ ਦਾ ਬਹੁਤ ਹੀ ਵਧੀਆ ਟੇਸਟ ਆ, ਇੱਕ ਵਾਰ ਤੁਸੀਂ ਆਇਓ ਜ਼ਰੂਰ। ਤੇ ਹੁਣ ਅਸੀਂ ਜਾ ਰਹੇ ਹਾਂ ਰੋਡ ਦੇ ਉੱਪਰ, ਤੇ ਆਹ ਦੇਖੋ ਅੱਗੇ ਗੱਡੀਆਂ ਕਾਰ ਆ ਰਹੀਆਂ। ਤੇ ਹੁਣ ਅਸੀਂ ਮੁੜ ਗਏ ਆ ਰਾਸਤਾ, ਕਿਉਂਕਿ ਰਾਤ ਦਾ ਟਾਈਮ ਵੀ ਇਸ ਟਾਈਮ ਅੱਠ ਵਜੇ ਪਏ ਆ ਤੇ ਅਸੀਂ ਬਾਹਰ ਜਾਈ ਜਾਂਦੇ ਆ, ਘੁੰਮਦੇ ਫਿਰਦੇ ਆ।
ਤੇ ਹੁਣ ਅਸੀਂ ਆ ਗਏ ਆਪਣੇ ਘਰ, ਤੇ ਬਾਜ਼ਾਰ ਦੇ ਵਿੱਚ ਸਾਨੂੰ ਇੱਕ ਦੋ ਕੰਮ ਸੀਗੇ। ਬੱਚਿਆਂ ਨੂੰ ਛੱਡਣ ਤੋਂ ਬਾਅਦ ਅਸੀਂ ਬਾਜ਼ਾਰ ਦੇ ਵਿੱਚ ਇੱਕ ਦੋ ਆਪਦੇ ਕੰਮ ਕੀਤੇ, ਕਿਉਂਕਿ ਮਹਿਣਾ ਚੌਕ ਵਾਲੀ ਸਾਈਡ ਸੀਗੇ ਸਾਨੂੰ ਕੰਮ। ਤੇ ਹੁਣ ਦੇਖਦੇ ਹਾਂ ਘਰੇ ਚੱਲ ਕੇ। ਪੂਨਮ ਜੀ ਸਾਡੇ ਘਰੇ ਸੀ, ਕਿਉਂਕਿ ਅੱਜ ਅਸੀਂ ਨਾਲ ਨਹੀਂ ਲੈ ਕੇ ਗਏ ਉਹਨਾਂ ਨੂੰ ਬਾਜ਼ਾਰ ਦੇ ਵਿੱਚ। ਤੇ ਦੇਖਦੇ ਹਾਂ ਹੁਣ ਉਹਨਾਂ ਨੇ ਸਬਜ਼ੀ ਪਾਣੀ ਕੀ ਬਣਾਇਆ ਗਾ, ਤੇ ਦੇਖਦੇ ਹਾਂ ਫਿਰ ਤੁਹਾਨੂੰ ਦੱਸਦੇ ਹਾਂ ਵੀ ਕੀ ਬਣਿਆ ਅੱਜ ਆਪਣੇ ਘਰ, ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ ਵੀਡੀਓ। ਤੇ ਆਪਣੇ ਘਰੇ ਬਣੀ ਅੱਜ ਭਿੰਡੀ ਦੀ ਸਬਜ਼ੀ ਤੇ ਦਹੀਂ, ਤੇ ਇਹਦੇ ਨਾਲ ਰੋਟੀ ਖਾਵਾਂਗੇ ਅਸੀਂ।
ਦੀ ਸਬਜ਼ੀ ਖਾਣਾ ਖਾਵਾਂਗੇ।
ਤੇ ਆ ਸਾਡੀ ਹੁਸਨ ਦੱਸੂ ਕਾਹਦੀ ਪੁੱਤ ਬਣੀ ਆ ਸਬਜ਼ੀ ਆਪਣੇ ਘਰੇ ਅੱਜ?
ਭਿੰਡੀ ਦੀ।
ਅੱਛਾ, ਤੇ ਹੋਰ?
ਹੋਰ ਬੀਨ ਦੀ।
ਅੱਛਾ, ਕਿੰਨੀ ਕਿੰਨੀ ਰੋਟੀ ਖਾਏਗਾ ਤੂੰ? ਅੱਛਾ, ਚੱਲ ਠੀਕ ਹੈ, ਖਾ ਲਈ।
One, two, three. One, two, three, four, five.
Five ਰੋਟੀ ਖਾਏਗਾ?
One, two, three, four.
ਹੂੰ।
One, one, two, three, four, five.
ਤੇ ਆਪਣੀ ਵੀਡੀਓ ਨੂੰ ਤੁਸੀਂ LIKE ਤੇ ਸ਼ੇਅਰ ਵਗੈਰਾ ਜ਼ਰੂਰ ਕਰ ਦਿਓ। I hope ਕਿ ਤੁਹਾਨੂੰ ਸਾਡੀ ਵੀਡੀਓ ਬਹੁਤ ਪਸੰਦ ਆਉਂਦੀ ਹੋਊਗੀ। ਤੇ ਡੇਲੀ ਆਪਣੀ ਵੀਡੀਓ YouTube ਤੇ ਅੱਠ ਵਜੇ ਆ ਜਾਂਦੀ ਹੈਗੀ, ਤੇ ਸ਼ਾਮੀ ਸਾਢੇ ਸੱਤ ਵਜੇ ਆਪਣੀ Facebook ਦੇ ਉੱਪਰ ਵੀਡੀਓ ਆ ਜਾਂਦੀ ਆ। ਤੇ ਜ਼ਰੂਰ ਦੇਖਿਆ ਕਰੋ, ਤੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਅਸੀਂ ਹੋਰ ਇਸ ਤੋਂ ਵਧੀਆ ਵਧੀਆ ਵੀਡੀਓ ਬਣਾਈਏ, ਤੇ ਇਹਦੇ ਨਾਲ ਉਤਸ਼ਾਹ ਵਗੈਰਾ ਵੀ ਮਿਲਦਾ ਰਹਿੰਦਾ ਹੈਗਾ ਸਾਨੂੰ। ਤੇ ਅਸੀਂ ਤੁਹਾਡੇ ਹੋ ਸਕਿਆ ਤਾਂ ਅਸੀਂ ਤੁਹਾਡੇ ਕਮੈਂਟਾਂ ਦਾ ਜਵਾਬ ਵੀ ਜ਼ਰੂਰ ਦਿਆ ਕਰਾਂਗੇ।